ਓਵਰਲੋਡ ਸੀ, ਮਾਲ ਬਹੁਤ ਲੱਦਿਆ ਥਾ ਤੇ ਉਹ ਟੈਂਪੂ 'ਚ ਵੱਜਣ ਦੇ ਕਾਰਨ ਇਹ ਐਕਸੀਡੈਂਟ ਹੋਇਆ ਤੇ ਸਾਡਾ ਬੜਾ ਨੁਕਸਾਨ ਹੋਇਆ ਜੀ। ਕੰਧਾਂ ਦਾ ਸਾਡਾ ਤਕਰੀਬਨ 40-50 ਹਜ਼ਾਰ ਦਾ ਨੁਕਸਾਨ ਕਰ ਦਿੱਤਾ ਜੀ, ਕਿਉਂਕਿ ਸਾਡਾ ਅੰਦਰ ਫੈਮਿਲੀ ਵੀ ਘੁੰਮਦੀ ਸੀ, ਉਹਨਾਂ ਦਾ ਬਹੁਤ ਬਚਾਅ ਹੋਇਆ। ਤੇ ਅਸੀਂ ਤਾਂ ਇਹ ਪ੍ਰਸ਼ਾਸਨ ਨੂੰ ਕਹਾਂਗੇ ਵੀ ਜਿਹੜੀਆਂ ਟਰਾਲੀਆਂ ਦੀਆਂ ਇੱਦਾਂ ਲੱਦਾਂ ਲੱਦ ਕੇ ਆਉਂਦੀਆਂ ਨਾ, ਇਹਨਾਂ 'ਤੇ ਕੰਟਰੋਲ ਕਰੋ, ਇਹ ਲੱਦ ਘੱਟ ਲੱਦਣ ਤੇ ਲੱਦ ਲੱਦਣ ਨਾਲ ਹੀ ਨੁਕਸਾਨ ਜ਼ਿਆਦਾ ਹੋਇਆ ਜੀ ਸਾਡਾ।
ਉਹ ਤਾਂ 3:30 ਵਜੇ ਲੈਟਰਿਨ ਕੋ ਗਏ, ਹਮ ਤਾਂ ਬਚ ਗਏ।
ਤੇ ਉੱਧਰ ਸਾਡੇ ਬਿਜਲੀ ਬੋਰਡ ਦਾ ਵੀ ਨੁਕਸਾਨ ਬਹੁਤ ਇਹਨਾਂ ਨੇ ਕੀਤਾ, ਕਿਉਂਕਿ ਸਾਰੀ ਲਾਈਨ ਰਾਤ ਦੀ ਬੰਦ ਪਈ ਆ। ਲੋਕਾਂ ਨੂੰ ਸਵੇਰੇ ਚਾਹੀਦੀ ਲਾਈਟ ਨਹਾਉਣ ਧੋਣ ਲਈ, ਕਿਸੇ ਨੇ ਕੁਛ ਕਰਨਾ, ਕਿਸੇ ਨੇ ਕੁਛ ਕਰਨਾ, ਗੁਰਦੁਆਰਿਆਂ ਸਪੀਕਰ ਚੱਲਦੇ ਉਹ ਵੀ ਸਾਰੇ ਬੰਦ ਹੈ ਜੀ। ਇਹ ਸਿਰਫ ਅਣਗਹਿਲੀ ਨਾਲ ਇੰਨੀ ਲੱਦ ਲੱਦਣ ਨਾਲ, ਕਿਉਂਕਿ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਅਸੀਂ ਵੀ ਜਿਹੜੀ ਲੱਦ ਹੈ ਘੱਟ ਲੱਦੋ ਹੈ ਜੀ। ਮਿੱਲ ਵਾਲਿਆਂ ਨੂੰ ਵੀ ਚਾਹੀਦਾ ਵੀ ਮਿੱਲ ਵਾਲੇ ਵੀ ਕਹਿਣ ਵੀ ਲੱਦ ਘੱਟ ਕਰਕੇ ਲਿਆਓ। ਉਹਨਾਂ ਨੇ ਤਾਂ ਆਪਣੇ ਪੈਸੇ ਦੇਣੇ, ਉਹਨਾਂ ਨੂੰ ਡਬਲ ਹੋਰ ਲੈ ਆਉਣ ਲੱਦਾਂ, ਇਹ ਕੋਈ ਰੋਕ ਨਹੀਂ ਜੀ ਲੱਗਦੀ। ਸਤਿ ਸ਼੍ਰੀ ਅਕਾਲ।
ਦੇਖੋ, ਇਹ ਅਣਗਹਿਲੀ ਆ, ਨਾ ਤਾਂ ਇਹਨਾਂ ਦਾ ਕੋਈ ਇਹ ਰੂਲ ਫੋਲੋ ਕਰਦੇ ਆ। ਦੇਖੋ ਤੁਸੀਂ, ਘੱਟੋ ਘੱਟ 30 ਫੁੱਟ ਦੀ ਇਹ ਲੱਦ ਲੱਦੀ ਹੋ ਆ। ਇਹ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ। ਇਹਨਾਂ ਦੇ ਖਿਲਾਫ ਪਹਿਲਾਂ ਤਾਂ ਕਾਰਵਾਈ ਹੋਣੀ ਚਾਹੀਦੀ ਆ। ਬਾਕੀ ਦੇਖੋ, ਬਿਜਲੀ ਬੋਰਡ ਦਾ ਵੀ ਨੁਕਸਾਨ ਹੋਇਆ ਤੇ ਆਮ ਜਿਹੜੇ ਸਿਵਲੀਅਨ ਉਹਨਾਂ ਦਾ ਵੀ ਨੁਕਸਾਨ ਹੋਇਆ। ਟਰੈਕਟਰ ਰੈਲੀ ਇੱਧਰੋਂ ਆ ਰਹੇ ਸੀ। ਇਹ ਸਾਰੀ ਇਹ ਪੇਪਰ ਮਿੱਲ ਵਾਲਿਆਂ ਦੀ ਮਿਹਰਬਾਨੀ ਆ। ਇਹ ਜਿਹੜੇ ਪੇਪਰ ਮਿੱਲ ਵਾਲੇ ਇਹਨਾਂ ਨੂੰ ਸ਼ੈਲਟਰ ਕਰਦੇ ਆ, ਜਿਸ ਵੇਲੇ ਕੋਈ ਗੱਲਬਾਤ ਹੁੰਦੀ ਆ ਤਾਂ ਇਹ ਆ ਕੇ ਇਹਨਾਂ ਦੇ ਅੱਗੇ ਖੜ੍ਹ ਜਾਂਦੇ ਆ। ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਜਿਹੜਾ ਵੀ ਇਹ ਸਰਕਾਰੀ ਇਹਨਾਂ ਨੇ ਕੋਈ ਨੁਕਸਾਨ ਕੀਤਾ, ਚਾਹੇ ਬਿਜਲੀ ਬੋਰਡ ਦਾ ਕੀਤਾ, ਚਾਹੇ ਸਿਵਲ ਦੀਆਂ ਕੰਧਾਂ ਢਾਈਆਂ ਜਾਂ ਹੋਰ ਵੀ ਜਿਹੜਾ ਨੁਕਸਾਨ ਉਹ ਹੋਣਾ ਚਾਹੀਦਾ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਵੀ ਐਡੀ ਲੱਦ ਦੇ ਵਿੱਚ ਕੱਲ੍ਹ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ, ਜਿੱਦਾਂ ਇਹਨਾਂ ਨੇ ਲੱਦ ਲੱਦੀ ਹੋ ਆ। ਕਮ ਸੇ ਕਮ ਦੋ ਟਰੱਕਾਂ ਦਾ ਮਾਲ ਭਰਿਆ ਇਹ ਟਰਾਲੀ ਦੇ ਵਿੱਚ। ਇਹ ਸ਼ਰੇਆਮ ਗਲਤ ਆ ਤੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ, ਟਰੈਕਟਰ ਵਾਲਿਆਂ ਦੇ ਖਿਲਾਫ।
ਸਰ, ਮੇਰਾ ਨਾਮ ਬਲਜਿੰਦਰ ਸਿੰਘ ਜਈ, ਮੈਂ ਇਸ ਬਿਜਲੀ ਬੋਰਡ ਸੈਲਾ ਖੁਰਦ ਵਿਖੇ ਜੌਬ ਕਰਦਾ। ਇਹ ਜਿਹੜੀ ਰਾਤ ਪਤਾ ਲੱਗਿਆ ਵੀ ਸਵੇਰੇ ਤੜਕੇ ਤੇ ਇੱਕ ਟਰਾਲੀ ਦਾ ਤੇ ਇੱਕ ਛੋਟੇ ਹਾਥੀ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਸਾਡੇ ਦੋ ਪੋਲ ਇਹਨਾਂ ਨੇ ਤੋੜ ਦਿੱਤੇ ਤੇ ਇੱਕ 20 ਇਨ 1 ਦਾ ਬਕਸਾ ਤੋੜਿਆ। ਤੇ ਜਿੱਥੋਂ ਤਾਈਂ ਮਤਲਬ ਇਹ ਪਤਾ ਲੱਗਿਆ ਵੀ ਸ਼ਾਇਦ ਕਿਸੇ ਨੇ ਡਰਿੰਕ ਕੀਤੀ ਸੀ, ਪਰ ਡਰਿੰਕ ਤਾਂ ਇੱਕ ਪਾਸੇ ਆ, ਪਰ ਜਿਹੜੀ ਟਰਾਲੀ ਹੈ ਇਹ ਕਾਫੀ ਓਵਰਲੋਡ ਆ। ਰਾਤ ਦੇ ਸਮੇਂ ਇੱਧਰ ਨੂੰ ਪੇਪਰ ਮਿਲ ਨੂੰ ਕੋਈ ਭੁੰਗ ਵਾਲੀਆਂ ਟਰਾਲੀਆਂ 20-25 ਲੰਘਦੀਆਂ। ਆਏ ਦਿਨ ਸਾਡਾ ਨੁਕਸਾਨ ਹੁੰਦਾ। ਕਈ ਵਾਰੀ ਅੱਡੇ 'ਚ ਤਾਰਾਂ ਤੋੜ ਦਿੰਦੇ, ਕਈ ਵਾਰੀ ਇੱਧਰ ਤੋੜ ਦਿੰਦੇ ਆ। ਬਾਅਦ ਵਿੱਚ ਕਿਸੇ ਪੋਲੀਟੀਕਲ ਬੰਦੇ ਤੋਂ ਫੋਨ ਕਰਾਉਂਦੇ ਆ ਵੀ ਜੀ ਤੁਸੀਂ ਸਾਡੇ ਸਿਰ ਖਰਚਾ ਨਾ ਪਾਇਓ, ਇਹਨੂੰ ਐਦਾਂ ਹੀ ਸਮਝੋ, ਐਦਾਂ ਕਰੋ। ਨੀਅਰ ਅਬਾਊਟ ਇਸ ਵੇਲੇ ਜਿਹੜਾ ਉਹ 1 ਲੱਖ ਦੇ ਲਗਭਗ ਸਾਡਾ ਨੁਕਸਾਨ ਇਹਨਾਂ ਨੇ ਕਰ ਦਿੱਤਾ। ਬਾਕੀ ਫਿਗਰ ਕੋਈ ਐਕਚੁਅਲ ਦੱਸੀ ਨਹੀਂ ਜਾ ਸਕਦੀ, ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਹੀ ਦੱਸਿਆ ਜਾ ਸਕਦਾ ਵੀ ਟੋਟਲ ਨੁਕਸਾਨ ਐਕਚੁਅਲ ਫਿਗਰ ਕਿਆ ਬਣੀ ਹੈ। ਤੇ ਸਾਡੀ ਇਹੀ ਪ੍ਰਸ਼ਾਸਨ ਅੱਗੇ ਵੀ ਮੰਗ ਇਹੀ ਆ ਤੇ ਮਹਿਕਮੇ ਤੋਂ ਵੀ ਇਹੀ ਮੰਗ ਕਰਦੇ ਆ, ਪੰਜਾਬ ਸਰਕਾਰ ਤੋਂ ਵੀ ਇਹ ਮੰਗ ਕਰਦੇ ਆ ਕਿ ਜਿਹੜੇ ਓਵਰਲੋਡ ਟਿੱਪਰ ਆ ਜਾਂ ਓਵਰਲੋਡ ਟਰਾਲੀਆਂ ਲੰਘਦੀਆਂ, ਇਹਨਾਂ ਨੂੰ ਨੱਥ ਪਾਈ ਜਾਵੇ, ਜਿਹੜਾ ਅੱਗੇ ਤੋਂ ਇਹ ਜਿਹੜਾ ਨੁਕਸਾਨ ਹੈ ਉਹ ਸਾਡਾ ਨਾ ਹੋ ਸਕੇ, ਸਾਡੇ ਮਹਿਕਮੇ ਦਾ ਨੁਕਸਾਨ ਨਾ ਹੋ ਸਕੇ। ਸਾਡੇ ਡਿਪਾਰਟਮੈਂਟ ਦੇ ਵਿੱਚ ਪਹਿਲਾਂ ਹੀ ਕਰਮਚਾਰੀਆਂ ਦੀ ਕਾਫੀ ਘਾਟ ਆ, ਸਾਨੂੰ ਬਾਹਰੋਂ ਹਾਇਰ ਕਰਨੇ ਪੈਂਦੇ ਆ, ਆਪਣੀ ਜੇਬ ਦੇ ਵਿੱਚੋਂ ਪੈਸੇ ਦੇ ਦੇ ਕੇ ਬਾਹਰੋਂ ਹਾਇਰ ਕਰਕੇ ਸਾਨੂੰ ਇਹ ਕੰਮ ਕਰਾਉਣੇ ਪੈਂਦੇ ਆ। ਸੋ ਇਹੀ ਸਾਡੀ ਮੰਗ ਆ ਪ੍ਰਸ਼ਾਸਨ ਤੋਂ, ਡਿਪਾਰਟਮੈਂਟ ਤੋਂ ਵੀ ਜਿਹੜਾ ਇਹ ਓਵਰਲੋਡ ਟਰਾਲੀਆਂ ਲੰਘਦੀਆਂ ਆ, ਇਹਨਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਸਾਡਾ ਅੱਗੇ ਤੋਂ ਨੁਕਸਾਨ ਨਾ ਹੋ ਸਕੇ।
ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਡਰਾਈਵਰ ਦੇ ਖਿਲਾਫ।
ਇਹ ਸਰ ਹਾਦਸਾ ਜਿਹੜਾ ਹੈ ਟਰੈਕਟਰ ਟਰਾਲੀ ਤੇ ਗੱਡੀ ਵਿਚਕਾਰ ਹੋਇਆ ਜੀ, ਉਸ ਤੋਂ ਬਾਅਦ ਕੰਧ 'ਚ ਵੱਜੇ।
ਤੇ ਇਹ ਕੰਧ 'ਚ ਵੱਜੇ, ਇਹ ਮਤਲਬ ਸਾਨੂੰ ਬਾਅਦ ਚ ਪਤਾ ਲੱਗਾ। ਹੁਣ ਆ ਇਹ ਉਹਦਾ ਡਰਾਈਵਰ ਦੇ ਆਉਣ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਜੋ ਇਹਦਾ ਨੁਕਸਾਨ ਹੋਇਆ।
ਠੀਕ ਹੈ। ਠੀਕ ਹੈ।
ਬਾਕੀ ਇੰਚਾਰਜ ਨੂੰ ਆ ਲੈਣ ਦਿਓ ਯਾਰ ਅਗਲਾ।